ਕਿਸੇ ਸਵਾਰਥ ਦੇ ਅਧੀਨ ਹੋ ਕੇ, ਕਿਸੇ ਲਾਲਚ ਦੇ ਅਧੀਨ ਹੋ ਕੇ, ਜਾਂ ਮੈਂ ਇੰਜ ਕਹਾਂ ਕਿ ਕਾਮ ਦੇ ਵਸ ਹੋ ਕੇ ਹਾਥੀ ਮਹਾਵਤ ਦੇ ਵਸ ਵਿੱਚ ਆ ਗਿਆ, ਗੁਲਾਮ ਹੋ ਗਿਆ। ਹੁਣ ਉਸ ਮਹਾਵਤ ਨੇ ਉਸ ਹਾਥੀ ਨੂੰ ਗੁਲਾਮ ਬਣਾਉਣ ਦਾ ਜਿਹੜਾ ਤਰੀਕਾ ਅਪਣਾਇਆ, ਉਹ ਇਹ ਸੀ, ਕਾਲਭੂਤ ਕੀ ਹਸਤਨੀ। ਕਾਲਭੂਤ ਭਾਵ ਕਿ ਕਾਲਪਨਿਕ। ਹਸਤਨੀ ਦਾ ਇੱਕ ਕਾਲਪਨਿਕ ਬੁੱਤ ਬਣਾਇਆ ਔਰ ਉਹਦੇ ਕੋਲ ਇੱਕ ਇੰਨਾ ਵੱਡਾ ਖੱਡਾ ਖੋਦਿਆ ਗਿਆ। ਸਾਰਾ ਦ੍ਰਿਸ਼ਟਾਂਤ ਦਿੱਤਾ ਹੈ ਭਗਤ ਜੀ ਨੇ ਕਿ ਇਸ ਸਾਈਡ ਤੋਂ ਹਸਤਨੀ ਦੇ ਵੱਲ ਜਦੋਂ ਹਾਥੀ ਆਏਗਾ ਕਾਮਵਸ ਹੋ ਕੇ, ਤੇ ਉਹ ਇਸ ਖੱਡੇ ਵਿੱਚ ਡਿੱਗ ਜਾਏਗਾ ਤੇ ਉਹਨੂੰ 5, 6, 7 ਦਿਨ, ਜੋ ਉਹਨਾਂ ਦਾ ਨਿਸ਼ਚਿਤ ਸਮਾਂ ਹੈ, ਉਦੋਂ ਤੱਕ ਉਹਨੂੰ ਭੁੱਖਿਆਂ ਰੱਖ ਕੇ, ਜਦੋਂ ਉਹ ਭੁੱਖਿਆਂ ਰਹਿ ਕੇ ਵਿਆਕੁਲ ਹੋ ਜਾਏਗਾ ਤੇ ਉਦੋਂ ਉਹਨੂੰ ਬਾਹਰ ਕੱਢ ਕੇ ਆਪਣੇ ਕੰਮ ਵਿੱਚ ਲਿਆ ਜਾਏਗਾ, ਯਾਨੀ ਕਿ ਗੁਲਾਮ ਬਣਾ ਲਿਆ ਜਾਏਗਾ। ਕਾਲਭੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸੁਆਏ ਗਜ ਬਸ ਪਰੇ, ਮਨ ਬਉਰਾ ਰੇ ਅੰਕਸ ਸਹਿਓ ਸੀਸ। ਬਸ ਇੱਥੋਂ ਤੱਕ ਨਹੀਂ, ਉਹਨੂੰ ਉਸ ਮਹਾਵਤ ਦਾ ਅੰਕਸ਼ ਵੀ ਸਹਿਣਾ ਪਿਆ, ਕੁੰਡਾ ਵੀ ਸਹਿਣਾ ਪਿਆ। ਬਿਖੇ ਬਾਚ ਹਰ ਰਾਚ ਸਮਝ ਮਨ ਬਉਰਾ ਰੇ, ਆ ਪੰਕਤੀਆਂ ਰਹਾਉ ਦੀਆਂ ਨੇ। ਨਿਰਭੈ ਹੋਏ ਨਾ ਹਰ ਭਜੇ ਮਨ ਬਉਰਾ ਰੇ, ਗਹਿਓ ਨਾ ਰਾਮ ਜਹਾਜ। ਤੂੰ ਇਹ ਗੁਲਾਮੀ ਤੋਂ ਬਚਣਾ ਸੀਗਾ। ਬਿਖੇ, ਬਿਖੇ ਮਤਲਬ ਜ਼ਹਿਰ, ਇਹਨਾਂ ਜ਼ਹਿਰਾਂ ਤੋਂ ਬਚਣਾ ਸੀਗਾ। ਬਿਖੇ ਬਾਚ ਹਰ ਰਾਚ, ਇਹਨਾਂ ਜ਼ਹਿਰਾਂ ਤੋਂ ਬਚਣ ਲਈ ਸੱਚ ਦਾ ਪੱਲਾ ਫੜਨਾ ਸੀਗਾ। ਸਮਝ ਮਨ ਬਉਰਾ ਰੇ, ਇਹ ਬੌਰੇ ਮਨਾ, ਇਹਨੂੰ ਬੌਰਾ ਕਿਹਾ, ਪਾਗਲ ਕਿਹਾ, ਦੀਵਾਨਾ ਕਿਹਾ। ਸਮਝ ਮਨ ਬਉਰਾ ਰੇ, ਕਿਵੇਂ ਤਰੀਕੇ ਨਾਲ ਸਮਝਾਇਆ? ਇੱਕ ਉਦਾਹਰਣ ਦਿੱਤੀ ਹੈ ਪਸ਼ੂ ਦੀ, ਜਾਨਵਰ ਦੀ। ਦੂਜੀ ਉਦਾਹਰਣ ਦਿੱਤੀ, ਮਰਕਟ ਮੁਸ਼ਟੀ ਅਨਾਜ ਕੀ। ਹੁਣ ਅੱਜ ਤੇ ਨਹੀਂ, ਬਾਂਦਰਾਂ ਦਾ ਨਾਚ ਨਚਾਉਣ ਤੇ ਪਾਬੰਦੀ ਲੱਗ ਗਈ ਹੈ। ਆਪਾਂ ਜਦੋਂ ਛੋਟੇ ਛੋਟੇ ਹੁੰਦੇ ਸਾਂ ਤੇ ਪਿੰਡਾਂ, ਸ਼ਹਿਰਾਂ, ਨਗਰਾਂ ਦੇ ਵਿੱਚ ਬਾਂਦਰ ਦਾ ਨਾਚ ਨਚਾਉਣ ਵਾਲਾ ਜਦੋਂ ਬਾਂਦਰ ਨੂੰ ਲੈ ਕੇ ਆਉਂਦਾ ਸੀ, ਹੁਣ ਉਸ ਤੋਂ ਪਹਿਲਾਂ ਜਿਹੜੀ ਉਹਦੀ ਪ੍ਰਕਿਰਿਆ ਹੈ, ਉਹਦੇ ਅੱਗੇ ਪਿੱਛੇ ਜਾਵਾਂਗੇ ਤੇ ਪਤਾ ਲੱਗੇਗਾ ਕਿ ਉਹਦਾ ਜਿਹੜਾ ਬਾਂਦਰ ਨੂੰ ਫੜਨ ਦਾ ਤਰੀਕਾ ਸੀ ਨਾ, ਉਹ ਜ਼ਮੀਨ ਦੇ ਵਿੱਚ ਇੱਕ ਛੋਟੇ ਮੂੰਹ ਵਾਲੀ ਕੁੱਚੀ, ਪੌਟ, ਬਰਤਨ, ਉਹ ਗੱਡ ਦਿੰਦਾ ਸੀਗਾ ਔਰ ਉਹਦੇ ਵਿੱਚ ਚਣਿਆਂ ਦੇ ਦਾਣੇ ਪਾ ਦਿੰਦਾ ਸੀ ਔਰ ਉਹ ਲਾਲਚੀ ਬਾਂਦਰ, ਮਰਕਟ ਬਾਂਦਰ, ਇਹ ਪ੍ਰਾਇਮਰੀ ਸ਼ਬਦ ਹੈ। ਉਹ ਜਦੋਂ ਉਹਦੇ 'ਚ ਮੁੱਠੀ ਪਾਉਂਦਾ ਸੀ, ਹੱਥ ਪਾਉਂਦਾ ਸੀ, ਮੁੱਠੀ ਘੁੱਟ ਕੇ ਲਾਲਚ ਵਿੱਚ ਭਰ ਲੈਂਦਾ ਸੀਗਾ ਤੇ ਉਹਦੀ ਮੁੱਠੀ ਬਾਹਰ ਨਹੀਂ ਸੀ ਨਿਕਲਦੀ। ਹੁਣ ਜਿਹੜਾ ਉਹ ਮਦਾਰੀ ਹੈ, ਉਹਨੂੰ ਆ ਕੇ ਫੜ ਲੈਂਦਾ ਸੀਗਾ। ਮਰਕਟ ਮੁਸ਼ਟੀ ਅਨਾਜ ਕੀ, ਮਨ ਬਉਰਾ ਰੇ ਲੀਨੀ ਹਾਥ ਪਸਾਰ। ਹੱਥ ਪਸਾਰ ਕੇ ਉਹਦੇ ਵਿੱਚ ਪਾ ਦਿੱਤਾ, ਪਰ ਹੁਣ ਕੱਢਿਆ ਨਹੀਂ ਜਾ ਰਿਹਾ। ਛੂਟਨ ਕੋ ਸਹਸਾ ਪਰਿਆ, ਸੈਂਕੜੇ, ਸਹਸਾ ਤੋਂ ਭਾਵ ਸੈਂਕੜੇ, ਸੈਂਕੜੇ ਯਤਨ ਕੀਤੇ, ਬੜਾ ਖਿੱਚਦਾ ਹੈ। ਛੂਟਨ ਕੋ ਸਹਸਾ ਪਰਿਆ, ਮਨ ਬਉਰਾ ਰੇ ਨਾਚਿਓ ਘਰ ਘਰ ਬਾਰ। ਘਰ ਘਰ, ਬਾਰ ਬਾਰ, ਦਰਵਾਜ਼ੇ ਦਰਵਾਜ਼ੇ ਜਾ ਕੇ ਨੱਚਦਾ ਹੈ ਔਰ ਉਸ ਮਦਾਰੀ ਦੀ ਉਦਰ ਪੂਰਤੀ ਦਾ ਸਾਧਨ ਬਣਦਾ ਹੈ। ਅਗਲੀ ਉਦਾਹਰਨ ਦਿੱਤੀ, ਜਿਉ ਨਲਨੀ ਸੂਟਾ ਗਇਓ ਮਨ ਬਉਰਾ ਰੇ ਮਾਇਆ ਇਹ ਵਿਵਹਾਰ। ਨਲਨੀ ਕਹਿੰਦੇ ਨੇ ਇੱਕ ਨਲਕੀ ਨੂੰ, ਸੂਟਾ ਕਹਿੰਦੇ ਨੂੰ ਤੋਤੇ ਨੂੰ। ਹੁਣ ਤੋਤਾ ਪਿੰਜਰੇ ਵਿੱਚ ਆਉਣ ਤੋਂ ਪਹਿਲਾਂ ਜਿਹੜੀ ਅਵਸਥਾ ਸੀ, ਉਹ ਕਿਤੇ ਦਾਣੇ ਚੁਗਣ ਦੇ ਲਾਲਚ ਵਿੱਚ ਆ ਗਿਆ ਔਰ ਜਿਹਨੇ ਉਹਨੂੰ ਫੜ ਕੇ ਆਪਣੇ ਕੈਦ ਵਿੱਚ ਲੈਣਾ ਸੀ, ਗੁਲਾਮ ਬਣਾਉਣਾ ਸੀ, ਗੁਲਾਮ ਬਣਾ ਲਿਆ। ਹੁਣ ਉਹ ਗੁਲਾਮੀ ਦੇ ਵਿੱਚ ਇੰਨਾ ਖੱਜਲ ਹੋਇਆ, ਗੁਲਾਮੀ ਦੇ ਵਿੱਚ ਉਹਨੂੰ ਦੂਜੇ ਦੀ ਬੋਲੀ ਬੋਲਣੀ ਪਈ। ਹੁਣ ਦੂਜੇ ਦੀ ਜਦੋਂ ਬੰਦਾ ਬੋਲੀ ਬੋਲਦਾ ਹੈ, ਯਾਨੀ ਕਿ ਉਹ ਗੁਲਾਮ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕਿਹਾ, ਸ਼ਾਇਦ ਜੇ ਮੈਂ ਭੁੱਲਦਾ ਨਾ ਹੋਵਾਂ, ਵਾਰਾਂ ਦੇ ਵਧੀਕ ਦੇ ਵਿੱਚ ਇਹ ਸ਼ਬਦ ਹੈ, ਖੱਤਰੀਆਂ ਤਾ ਧਰਮ ਛੋਡਿਆ, ਮਲੇਛ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਗਈ ਰਹੀ। ਖੱਤਰੀਆਂ ਨੇ, ਛੱਤਰੀਆਂ ਨੇ ਆਪਣਾ ਧਰਮ ਛੱਡ ਦਿੱਤਾ ਹੈ, ਗੁਲਾਮ ਹੋ ਕੇ ਦੂਜੇ ਦੀ ਬੋਲੀ ਬੋਲਣ ਲੱਗ ਪਏ। ਉਹ ਤੋਤੇ ਵਾਲੀ ਅਵਸਥਾ ਆ ਗਈ ਨਾ। ਖੱਤਰੀਆਂ ਤਾ ਧਰਮ ਛੋਡਿਆ, ਮੈਂ ਨਹੀਂ ਕਹਿ ਰਿਹਾ, ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ, ਖੱਤਰੀਆਂ ਤਾ ਧਰਮ ਛੋਡਿਆ। ਆ ਕੁਝ ਦਿਨ ਪਹਿਲੋਂ ਦੀ ਗੱਲ ਹੈ, ਆ ਬਾਹਰ ਆਪਣੇ ਗੁਰਦੁਆਰਾ ਸਾਹਿਬ ਇੱਥੇ ਇੱਕ ਬੈਨਰ ਲੱਗਾ, ਪੰਜਾਬੀ ਪਰਿਚੈ ਸੰਮੇਲਨ ਸ਼ਾਇਦ ਉਹਦਾ ਟਾਈਟਲ ਸੀਗਾ। ਤਿੰਨ ਉੱਤੇ ਥੱਲੇ ਕੰਟੈਕਟ ਨੰਬਰ ਦਿੱਤੇ ਸਨ। ਮੈਂ ਸਵੇਰੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਤੇ ਬਾਹਰ ਪੌੜੀਆਂ ਤੇ ਬਹਿ ਕੇ ਤਿੰਨਾਂ ਨੂੰ ਫੋਨ ਲਾਇਆ। ਮੈਂ ਕਿਹਾ, ਵੀਰ ਮੇਰਿਓ, ਤੁਸੀਂ ਆਹ ਪੰਜਾਬੀ ਪਰਿਚੈ ਸੰਮੇਲਨ ਜਿਹੜਾ ਲਿਖਿਆ ਹੈ, ਇਹ ਪੰਜਾਬੀ ਕਿਵੇਂ ਲਿਖਿਆ ਹੈ? ਪੰਜਾਬੀ ਦਾ ਅਰਥ ਦੱਸੋਗੇ ਮੈਨੂੰ? ਕੋਈ ਜਵਾਬ ਨਹੀਂ। ਮੈਂ ਕਿਹਾ, ਪੰਜਾਬੀ ਤਾਂ ਹੈ ਜੇ ਇਸ ਜ਼ਬਾਨ ਤੋਂ, ਇਸ ਰਸਨਾ ਤੋਂ ਪੰਜਾਬੀ ਨਿਕਲਦੀ ਹੈ ਤੇ ਤਾਂ ਪੰਜਾਬੀ ਹੈ, ਨਹੀਂ ਤੇ ਨਹੀਂ ਪੰਜਾਬੀ, ਨਹੀਂ ਤੇ ਗੁਲਾਮ। ਕਿਉਂਕਿ ਮੈਂ ਨਹੀਂ ਕਹਿ ਰਿਹਾ, ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ, ਖੱਤਰੀਆਂ ਤਾ ਧਰਮ ਛੋਡਿਆ, ਮਲੇਛ, ਮਲੇਛ ਭਾਵ ਦੂਸਰੇ ਦੀ ਭਾਸ਼ਾ, ਵਿਰੋਧੀ ਦੀ ਭਾਸ਼ਾ, ਸਾਨੂੰ ਗੁਲਾਮ ਬਣਾਉਣ ਵਾਲੇ ਦੀ ਭਾਸ਼ਾ। ਖੱਤਰੀਆਂ ਤਾ ਧਰਮ ਛੋਡਿਆ, ਮਲੇਛ ਭਾਖਿਆ ਗਹੀ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਧਰਮ ਦੀ ਗਤੀ ਰੁਕ ਗਈ ਜਦੋਂ ਅਸੀਂ ਕਿਸੇ ਦੂਜੇ ਦੀ ਭਾਸ਼ਾ ਬੋਲਣ ਲੱਗ ਪਏ। ਹੁਣ ਸੱਚ ਤੇ ਇਹ ਹੈ ਕਿ ਸਾਨੂੰ ਸੱਚ ਦੀ ਵਿਚਾਰ ਆਪਣੀ ਭਾਸ਼ਾ ਤੇ ਸਮਝ ਆਉਣੀ ਹੈ, ਆਪਣੀ ਮਾਂ ਬੋਲੀ ਤੋਂ ਸਮਝ ਆਉਣੀ ਹੈ। ਜੈਸਾ ਰੰਗ ਕਸੁੰਭ ਕਾ, ਮਨ ਬਉਰਾ ਰੇ, ਤਿਉ ਪਸਰਿਓ ਪਾਸਾਰ। ਕਸੁੰਭਾ ਇੱਕ ਐਸਾ ਫੁੱਲ ਹੈ, ਉਹਦਾ ਰੰਗ ਕੱਚਾ ਹੁੰਦਾ ਹੈ ਔਰ ਨਾ ਉਹਦਾ ਕੋਈ ਸਵਾਦ ਹੁੰਦਾ ਹੈ, ਨਾ ਉਹਦੇ ਫਲ ਦਾ ਕੋਈ ਸਵਾਦ ਹੁੰਦਾ ਹੈ। ਹੁਣ ਜੇਕਰ ਅਸੀਂ ਗੁਲਾਮ ਹਾਂ ਤੇ ਕਸੁੰਭੇ ਵਰਗੇ ਹਾਂ, ਸਾਡਾ ਕੋਈ ਰੰਗ ਨਹੀਂ। ਹੁਣ ਪਾਤਸ਼ਾਹ ਜੀ ਸਾਨੂੰ ਕਹਿ ਰਹੇ ਨੇ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਕੀਰਤਨ ਕਰਨਾ ਹੈ, ਸੁਣਨਾ ਹੈ, ਪਰ ਜ਼ਰੂਰੀ ਹੈ ਕਿ ਧਿਆਨ ਲਾਇਆ ਜਾਵੇ, ਸਮਝਿਆ ਜਾਵੇ ਕਿ ਇਹ ਸ਼ਬਦ ਸਾਨੂੰ ਕਹਿ ਕੀ ਰਿਹਾ ਹੈ। ਜੈਸਾ ਰੰਗ ਕੁਸੁੰਭ ਕੈ ਤੈਸਾ ਕੁਸੁੰਭ ਕਾ ਮਨ ਬਉਰਾ ਰੇ, ਤਿਉ ਪਸਰਿਓ ਪਾਸਾਰ। ਐਵੇਂ ਪਸਾਰਾ ਪਸਰਿਆ ਹੋਇਆ ਸਾਰੀ ਦੁਨੀਆ ਦੇ ਵਿੱਚ। ਨਹਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਬੜੇ ਤੀਰਥ ਨੇ। ਆ ਵੇਖੋ, ਪਿਛਲੇ ਦਿਨੀਂ ਬੜਾ ਵੱਡਾ ਕੁੰਭ ਲੱਗਾ, ਸਨਾਤਨ ਮਤ ਦੇ ਵੀਰਾਂ ਨੇ ਲਾਇਆ ਔਰ ਉੱਥੇ ਗਏ ਉਹ, ਔਰ ਕੀ ਖੱਟਿਆ, ਕਈਆਂ ਦੀ ਮੌਤ ਹੋ ਗਈ। ਹੁਣ ਬਾਣੀ ਤਾਂ ਇਹ ਕਹਿ ਰਹੀ ਹੈ, ਨਹਾਵਨ ਕੋ ਤੀਰਥ ਘਨੇ, ਪੂਜਨ ਕੋ ਬਹੁ ਦੇਵ, ਬੜੇ ਦੇਵਤੇ ਨੇ, ਪਰ ਜਿਹਨੂੰ ਅਸੀਂ ਪੂਜਣਾ ਸੀ ਉਹਨੂੰ ਛੱਡ ਬੈਠੇ। ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਹੁਣ ਸੱਚ ਦੇ ਨਾਲ ਹੀ ਛੁੱਟਿਆ ਜਾਏਗਾ, ਸੱਚ ਦੇ ਨਾਲ ਹੀ ਗੁਲਾਮੀ ਤੋਂ ਬਚਿਆ ਜਾਏਗਾ। ਸੋ ਸਾਧ ਸੰਗਤ ਜੀ, ਗੁਲਾਮੀ ਤੋਂ ਬਚਣ ਦਾ ਤਰੀਕਾ ਇੱਕ ਤੇ ਲੋਭ ਤਿਆਗਣਾ, ਇੱਕ ਸੱਚ ਦੇ ਨਾਲ ਜੁੜ ਜਾਣਾ। ਸੋ ਆਓ ਲੋਭ ਤਿਆਗੀਏ, ਸੱਚ ਦੇ ਨਾਲ ਜੁੜੀਏ ਤੇ ਗੁਲਾਮੀ ਤੋਂ ਬਚੀਏ। ਸੋ ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ, ਮੇਰੀਆਂ ਭੁੱਲਾਂ ਮੇਰੀਆਂ ਸਮਝ ਕੇ ਬਖਸ਼ ਦੇਣਾ। ਗੁਰੂ ਕੀਆਂ ਬਾਤਾਂ ਜੋ ਆਪ ਜੀ ਨਾਲ ਸਾਂਝੇ ਕੀਤੇ ਨੇ, ਆਪਾਂ ਜੀਵਨ ਦਾ ਆਧਾਰ ਬਣਾਈਏ ਤਾਂ ਕਿ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।